ਜਿਹੜੇ ਲੋਕਾਂ ਨੇ ਤੁਹਾਨੂੰ ਧੋਖਾ ਦਿੱਤਾ, ਜਿਹੜੇ ਲੋਕ ਤੁਹਾਨੂੰ ਅੱਧ ਵਿਚਕਾਰ ਛੱਡ ਕੇ ਚਲ ਗਏ, ਅੱਜ ਤੁਸੀਂ ਵੀ ਉਹਨਾਂ ਨੂੰ ਇੱਥੇ ਵੜਨ ਨਾ ਦਿਓ। ਜਿੱਦਾਂ ਉਹ ਤੁਹਾਨੂੰ ਛੱਡ ਕੇ ਕੋਰਾ ਜਵਾਬ ਦੇ ਦੇ ਗਏ, ਤੁਸੀਂ ਵੀ ਉਹਨਾਂ ਨੂੰ ਵੋਟਾਂ ਵੇਲੇ ਕੋਰਾ ਜਵਾਬ ਦੇ ਦਿਓ ਵੀ ਵੋਟਾਂ ਨਹੀਂ ਪੈਂਦੀਆਂ। ਵੋਟਾਂ ਕੰਮ ਦੇ ਆਧਾਰ ਤੇ ਪੈਣਗੀਆਂ। ਵੋਟਾਂ ਉਹਨੂੰ ਪਾਇਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਤੁਹਾਡੇ ਨਾਲ ਖੜੇ, ਜਿਹੜੇ ਤੁਹਾਡੇ ਮਸਲੇ ਨੇ ਸ਼ਹਿਰ ਦੇ। ਕਈ ਮਸਲੇ ਸਾਨੂੰ ਵੀ ਸੁਣਨ ਚ ਆਉਂਦਾ। ਮੈਂ ਸਵੇਰ ਤੋਂ ਬਥੇਰੀਆਂ ਮੀਟਿੰਗਾਂ ਕੀਤੀਆਂ ਵੀ ਕੰਮ ਨਹੀਂ ਕਰਾਇਆ, ਸੋ ਉਹ ਵੀ ਕੰਮ ਪੂਰੇ ਹੋਣਗੇ। ਹੁਣ ਸਾਡਾ ਪਰਿਵਾਰ ਇੱਥੇ ਰਿਹਾ ਕਰੂਗਾ, ਅਸੀਂ ਇੱਥੇ ਰਿਹਾਇਸ਼ ਲਈ ਹੈ। ਸੋ ਇਹ ਦਸ ਦਿਨ ਤਾਂ ਅਸੀਂ ਇੱਥੇ ਹੈਗੇ ਹੀ ਆ, ਉਸ ਤੋਂ ਬਾਅਦ ਵੀ ਅਸੀਂ ਇੱਥੇ ਆਉਂਦੇ ਰਹਾਂਗੇ। ਜੇ ਆਪਾਂ ਗੱਲ ਕਰ ਲਈਏ ਜਲੰਧਰ ਵਾਲਿਓ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ 'ਚ ਕੋਈ ਕਸਰ ਨਹੀਂ ਛੱਡੀ। ਤੁਸੀਂ ਪਹਿਲਾਂ ਵੀ ਸਾਡੇ ਨੁਮਾਇੰਦੇ ਜਿਤਾ ਕੇ ਭੇਜੇ, ਤੁਸੀਂ ਬਹੁਤ ਆਸਾਂ ਉਮੀਦਾਂ ਨਾਲ ਵੋਟਾਂ ਪਾਈਆਂ ਹੋਣਗੀਆਂ। ਪਾਰਟੀ ਨੇ ਵੀ ਬੜੀ ਆਸ ਲਾਈ ਸੀ ਕਿ ਜਿਹੜੇ ਨੁਮਾਇੰਦੇ ਉਤਰੇ ਨੇ ਉਹ ਆਮ ਲੋਕਾਂ ਦੇ ਕੰਮ ਕਰਨਗੇ, ਪਰ ਉਹਨਾਂ ਦੇ ਮਨ 'ਚ ਮੈਨੂੰ ਲੱਗਦਾ ਹੈ ਹੋਰ ਕੁਝ ਚੱਲ ਰਿਹਾ ਸੀ। ਉਹਨਾਂ ਨੂੰ ਲਾਲਚ ਜਾਂ ਹੋਰ ਚੀਜ਼ਾਂ ਪ੍ਰਭਾਵਿਤ ਕਰ ਗਈਆਂ। ਉਹਨਾਂ ਨੂੰ ਇਹ ਯਾਦ ਨਹੀਂ ਰਿਹਾ ਵੀ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਦੇ ਕੰਮ ਵੀ ਕਰਨੇ ਆ। ਪਰ ਪਰਮਾਤਮਾ ਨੇ ਅੱਜ ਤੁਹਾਨੂੰ ਬਹੁਤ ਵਧੀਆ ਇੱਕ ਮੌਕਾ ਬਖਸ਼ਿਆ। ਜਿਹੜੇ ਲੋਕਾਂ ਨੇ ਤੁਹਾਨੂੰ ਧੋਖਾ ਦਿੱਤਾ, ਜਿਹੜੇ ਲੋਕ ਤੁਹਾਨੂੰ ਅੱਧ ਵਿਚਕਾਰ ਛੱਡ ਕੇ ਚਲ ਗਏ, ਅੱਜ ਤੁਸੀਂ ਵੀ ਉਹਨਾਂ ਨੂੰ ਇੱਥੇ ਵੜਨ ਨਾ ਦਿਓ। ਤੁਸੀਂ ਵੀ ਉਹਨਾਂ ਨੂੰ ਜਿੱਦਾਂ ਉਹ ਤੁਹਾਨੂੰ ਛੱਡ ਕੇ ਕੋਰਾ ਜਵਾਬ ਦੇ ਦੇ ਗਏ, ਤੁਸੀਂ ਵੀ ਉਹਨਾਂ ਨੂੰ ਵੋਟਾਂ ਵੇਲੇ ਕੋਰਾ ਜਵਾਬ ਦੇ ਦਿਓ ਵੀ ਵੋਟਾਂ ਨਹੀਂ ਪੈਂਦੀਆਂ। ਵੋਟਾਂ ਕੰਮ ਦੇ ਆਧਾਰ ਤੇ ਪੈਣਗੀਆਂ। ਵੋਟਾਂ ਉਹਨੂੰ ਪਾਇਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਤੁਹਾਡੇ ਨਾਲ ਖੜੇ, ਜਿਹੜੇ ਤੁਹਾਡੇ ਮਸਲੇ ਨੇ ਸ਼ਹਿਰ ਦੇ। ਕਈ ਮਸਲੇ ਸਾਨੂੰ ਵੀ ਸੁਣਨ ਚ ਆਉਂਦਾ। ਮੈਂ ਸਵੇਰ ਤੋਂ ਬਥੇਰੀਆਂ ਮੀਟਿੰਗਾਂ ਕੀਤੀਆਂ ਵੀ ਕੰਮ ਨਹੀਂ ਕਰਾਇਆ, ਸੋ ਉਹ ਵੀ ਕੰਮ ਪੂਰੇ ਹੋਣਗੇ। ਹੁਣ ਸਾਡਾ ਪਰਿਵਾਰ ਇੱਥੇ ਰਿਹਾ ਕਰੂਗਾ, ਅਸੀਂ ਇੱਥੇ ਰਿਹਾਇਸ਼ ਲਈ ਹੈ। ਸੋ ਇਹ ਦਸ ਦਿਨ ਤਾਂ ਅਸੀਂ ਇੱਥੇ ਹੈਗੇ ਹੀ ਆ, ਉਸ ਤੋਂ ਬਾਅਦ ਵੀ ਅਸੀਂ ਇੱਥੇ ਆਉਂਦੇ ਰਹਾਂਗੇ। ਪਰ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਆਉਂਦੇ ਰਹੀਏ, ਤੁਹਾਨੂੰ ਇੱਥੋਂ ਸਾਡੇ ਕੈਂਡੀਡੇਟ ਨੂੰ ਵੀ ਜਿਤਾ ਕੇ ਭੇਜਣਾ ਪਊਗਾ, ਸਾਡਾ ਵੀ ਹੌਸਲਾ ਵਧੂਗਾ। ਜਿੱਦਾਂ ਧੂਰੀ ਸਾਡਾ ਪਰਿਵਾਰ ਗੇੜੇ ਲਾਉਂਦਾ ਹੈ, ਹਾਜ਼ਰ ਹੁੰਦਾ ਹੈ, ਲੋਕਾਂ 'ਚ ਵਿਚਰਦਾ ਹੈ, ਉਸੇ ਤਰੀਕੇ ਨਾਲ ਜਲੰਧਰ 'ਚ ਵੀ ਸਾਡਾ ਪਰਿਵਾਰ ਹਾਜ਼ਰ ਰਹੇਗਾ ਤੁਹਾਡੀ ਸੇਵਾ 'ਚ ਹਮੇਸ਼ਾ। ਜਦੋਂ ਵੀ ਤੁਸੀਂ ਆਵਾਜ਼ ਮਾਰੋਗੇ, ਕੋਈ ਨਾ ਕੋਈ ਸਾਡੇ ਪਰਿਵਾਰ ਦਾ ਮੈਂਬਰ ਤੁਹਾਡੇ ਵਿੱਚ ਜ਼ਰੂਰ ਆ ਕੇ ਵਿਚਰਿਆ ਕਰੂਗਾ। ਜੇ ਆਪਾਂ ਗੱਲ ਕਰ ਲਈਏ ਆਪਣੇ ਕੈਂਡੀਡੇਟ ਦੀ, ਤੇ ਆਪਣੇ ਕੈਂਡੀਡੇਟ ਵੀ ਤੁਸੀਂ ਸਾਰੇ ਜਾਣਦੇ ਹੋ, ਮਹਿੰਦਰ ਭਗਤ ਜੀ, ਬਹੁਤ ਹੀ ਸਾਫ਼ ਸੁੱਚੀ ਜਿਹੜੀ ਉਹਨਾਂ ਦੀ ਇਮਾਨਦਾਰੀ ਵਾਲੀ ਇਮੇਜ ਹੈ।
ਕੋਈ ਉਹਨਾਂ ਤੇ ਦਾਗ ਨਹੀਂ, ਜਿੱਥੇ ਵੀ ਜਾਈਦਾ ਹਰੇਕ ਬੰਦਾ ਉਹਨਾਂ ਦੀ ਸਿਫਤ ਕਰਦਾ। ਸੋ ਆਪਾਂ ਇਹੋ ਜਿਹੇ ਕੈਂਡੀਡੇਟ ਚੁਣ ਕੇ ਭੇਜੀਏ ਜਿਹੜੇ ਲੋਕਾਂ 'ਚ ਵਿਚਰਦੇ ਨੇ, ਜਿਹੜੇ ਲੋਕਾਂ ਦੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ। ਸੋ ਮੇਰੀ ਤੁਹਾਡੇ ਅੱਗੇ ਇਹੀ ਅਪੀਲ ਹੈ ਕਿ ਆਉਣ ਵਾਲੀ ਦਸ ਤਰੀਕ ਨੂੰ ਤੁਸੀਂ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਇੱਥੋਂ ਆਮ ਆਦਮੀ ਪਾਰਟੀ ਪਾਰਟੀ ਦੇ ਕੈਂਡੀਡੇਟ ਮਹਿੰਦਰ ਭਗਤ ਜੀ ਨੂੰ ਜਿਤਾ ਕੇ ਭੇਜੋ। ਤੁਹਾਡੀ ਆਵਾਜ਼ ਜਾ ਕੇ ਵਿਧਾਨ ਸਭਾ 'ਚ ਉਹ ਮੁੱਦੇ ਚੱਕਣ, ਜਿਹੜੇ ਮਸਲੇ ਵੱਡੇ ਵੱਡੇ ਮਸਲੇ ਨੇ ਉਹ ਵੀ ਹੱਲ ਹੋਣ ਤੇ ਸਾਡਾ ਵੀ ਹੌਸਲਾ ਵਧੇਗਾ ਕਿ ਪਰਿਵਾਰ ਆਇਆ ਸੀ ਤੇ ਪਰਿਵਾਰ ਦਾ ਮਾਣ ਜਿਹੜਾ ਜਲੰਧਰ ਦੇ ਲੋਕਾਂ ਨੇ ਉਹ ਰੱਖਿਆ। ਸਾਡਾ ਵੀ ਹੌਸਲਾ ਦੁੱਗਣਾ ਹੁੰਦਾ ਤੇ ਅਸੀਂ ਆਉਂਦੇ ਵੀ ਰਹਾਂਗੇ। ਅਸੀਂ ਤਾਂ ਚੰਡੀਗੜ੍ਹ ਛੱਡ ਕੇ ਜਲੰਧਰ ਆ ਗਏ, ਹੁਣ ਤੁਹਾਡੇ ਤੇ ਹੈ ਕਿ ਤੁਸੀਂ ਸਾਨੂੰ ਰੱਖ ਲਿਓ, ਇਹ ਨਾ ਹੋਵੇ ਵੀ ਤੁਸੀਂ। ਸੋ ਸਾਡੀ ਇਹ ਅਪੀਲ ਹੈ ਕਿ ਸਾਨੂੰ ਇੱਥੇ ਰੱਖ ਲਿਓ, ਦੋ ਚਾਰ ਦਿਨ ਜਿੰਨੇ ਦਿਨ ਕਹੋਗੇ ਅਸੀਂ ਆ ਕੇ ਤੁਹਾਡੇ ਹਰੇਕ ਕੰਮ ਸੁਣਾਂਗੇ, ਹਰੇਕ ਕੰਮ 'ਚ ਜਿੰਨਾ ਹਿੱਸਾ ਹੋ ਸਕਦਾ ਅਸੀਂ ਆਪਦਾ ਸਮਾਂ ਕੱਢ ਕੇ ਪਾਵਾਂਗੇ। ਪਰ ਤੁਹਾਡੇ ਤੇ ਹੈ ਹੁਣ ਇੱਕ ਝੂਠ ਹੈ, ਇੱਕ ਧੋਖੇਬਾਜ਼ ਹੈ ਬੰਦਾ, ਉਹਨੂੰ ਆਪਾਂ ਹਰਾਈਏ ਤੇ ਇੱਕ ਸੱਚੇ ਸੁੱਚੇ ਇਮਾਨਦਾਰ ਵਿਅਕਤੀ ਨੂੰ ਆਪਾਂ ਜਿਤਾ ਕੇ ਭੇਜੀਏ। ਇੰਨੀਆਂ ਕੁ ਤੁਸੀਂ ਬੇਨਤੀਆਂ ਕਬੂਲ ਕਰਿਓ। ਆਓ ਦੋ ਨਾਰੇ ਲਾ ਦਈਏ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬੋਲੇ ਸੋ ਨਿਹਾਲ।